gianibutasingh ਆਪਣੇ ਬੇਬਾਕ ਅੰਦਾਜ਼ ਦੇ ਲਈ ਜਾਣੇ ਜਾਂਦੇ ਨੇ। ਬੇਸ਼ੱਕ ਉਹ ਆਏ ਦਿਨ ਇੰਟਰਵਿਊਜ਼ ਜਿਹੜੀਆਂ ਬਣਾਉਂਦੇ ਨੇ, ਆਏ ਦਿਨ ਜਿਹੜੀਆਂ ਵੀਡੀਓਜ਼ ਬਣਾਉਂਦੇ ਨੇ, ਉਹਦੇ ਵਿੱਚ ਬੜੀਆਂ ਚੀਜ਼ਾਂ ਬਾਰੇ ਗੱਲਾਂ ਕੀਤੀਆਂ ਜਾਂਦੀਆਂ ਤੇ ਉਹਦੇ ਵਿੱਚ ਖਾਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਦਾ ਜ਼ਿਕਰ ਹੁਣ ਕਰ ਦਿੱਤਾ ਗਿਆ। ਭਾਈ ਅੰਮ੍ਰਿਤਪਾਲ ਸਿੰਘ ਜਾਂ ਕਹਿ ਦਈਏ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦਾ ਜ਼ਿਕਰ ਕਰ ਦਿੱਤਾ ਗਿਆ, ਕਿਉਂਕਿ SGPC ਇਲੈਕਸ਼ਨਸ ਨੂੰ ਲੈ ਕੇ ਪਰਿਵਾਰ ਥਾਂ ਥਾਂ ਤੇ ਜਾ ਕੇ ਲੋਕਾਂ ਦੇ ਵਿੱਚ ਵਿਚਰ ਕੇ, ਖਾਸ ਕਰਕੇ ਸਿੱਖ ਪਰਿਵਾਰਾਂ 'ਚ ਵਿਚਰ ਕੇ ਤੇ ਅਪੀਲ ਕਰਦਾ ਪਿਆ ਕਿ ਵੋਟਾਂ ਬਣਾਈਆਂ ਜਾਣ। SGPC ਇਲੈਕਸ਼ਨਸ ਜਿਹੜੀਆਂ ਨੇ ਉਹਨਾਂ ਨੂੰ ਲੈ ਕੇ ਪ੍ਰਚਾਰ ਕੀਤਾ ਜਾ ਰਿਹਾ। ਪਰ ਦੂਜੇ ਪਾਸੇ ਗਿਆਨੀ ਬੂਟਾ ਸਿੰਘ ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ, ਖਾਸ ਕਰਕੇ ਪਿਤਾ ਤਰਸੇਮ ਸਿੰਘ ਜਿਹੜੇ ਨੇ, ਉਹ ਲੋਕਾਂ 'ਚ SGPC ਇਲੈਕਸ਼ਨਸ ਨੂੰ ਲੈ ਕੇ ਇਹ ਗੱਲ ਫੈਲਾ ਰਹੇ ਆ ਕਿ SGPC ਦੇ ਉੱਤੇ ਕਬਜ਼ਾ ਕਰਨਾ ਆ, ਐਸ SGPC ਦੇ ਉੱਤੇ ਕਾਬਜ਼ ਹੋਣਾ ਆ। ਇਸ ਮਾਮਲੇ ਨੂੰ ਲੈ ਕੇ ਪ੍ਰਚਾਰ ਕੀਤਾ ਜਾ ਰਿਹਾ। ਉਹ ਗਿਆਨੀ ਬੂਟਾ ਸਿੰਘ ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਪਰਿਵਾਰ ਹੈ ਉਸਨੇ ਫੰਡਿੰਗ ਦੇ ਤੌਰ ਦੇ ਉੱਤੇ ਪੱਚੀ ਪੱਚੀ ਤੀਹ ਤੀਹ ਕਰੋੜ ਰੁਪਈਆ ਤਾਂ ਇਕੱਠਾ ਕਰ ਲਿਆ, ਪਰ ਹੁਣ ਪੱਚੀ ਪੱਚੀ ਤੀਹ ਤੀਹ ਕਰੋੜ ਨਹੀਂ, ਸਗੋਂ ਪੱਚੀ ਪੱਚੀ ਤੀਹ ਤੀਹ ਅਰਬ ਰੁਪਈਆ ਇਕੱਠਾ ਕਰਨਾ ਚਾਹੁੰਦਾ ਪਰਿਵਾਰ। ਦਾ ਇਲਜ਼ਾਮ ਲਾਇਆ ਗਿਆ ਪਰਿਵਾਰ ਦੀ ਅੱਖ ਜਿਹੜੀ ਹੈ ਉਹ SGPC ਦੀ ਅਰਬਾਂ ਦੀ ਗੋਲਕ ਉੱਤੇ ਹੈਗੀ ਆ, ਅਰਬਾਂ ਦੇ ਬਜਟ ਉੱਤੇ ਹੈਗੀ ਆ। ਵੱਡਾ ਇਲਜ਼ਾਮ ਹੈ ਗਿਆਨੀ ਬੂਟਾ ਸਿੰਘ ਦਾ ਔਰ ਖਾਸ ਕਰਕੇ ਉਹ ਆਪਣੇ ਇਹੋ ਜਿਹੇ ਕੰਟਰੋਵਰਸ਼ੀਅਲ ਬਿਆਨਾਂ ਵਾਸਤੇ ਵੀ ਜਾਣੇ ਜਾਂਦੇ ਨੇ। ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀਏ, ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੀ ਗੱਲ ਕਰੀਏ, ਭਾਈ ਅੰਮ੍ਰਿਤਪਾਲ ਸਿੰਘ ਦੀ ਸਾਰੀ ਚੋਣ ਮੁਹਿੰਮ ਪਰਿਵਾਰ ਦੇ ਵੱਲੋਂ ਕੀਤੀ ਗਈ ਸੀ, ਜਿਸ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ, ਮਾਤਾ ਖਾਸ ਕਰਕੇ ਸ਼ਾਮਿਲ ਰਹੇ ਨੇ। ਔਰ ਹੁਣ SGPC ਨੂੰ ਲੈ ਕੇ ਚਰਚਾਵਾਂ ਚੱਲਦੀਆਂ ਪਈਆਂ, SGPC ਇਲੈਕਸ਼ਨਸ ਨੂੰ ਲੈ ਕੇ ਚਰਚਾਵਾਂ ਚੱਲਦੀਆਂ ਪਈਆਂ, ਲਗਾਤਾਰ ਮੀਟਿੰਗਸ ਦਾ ਦੌਰ ਜਾਰੀ ਹੈ, ਜਿਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਔਰ ਐਮਪੀ ਸਰਬਜੀਤ ਸਿੰਘ ਖਾਲਸਾ ਵੀ ਸ਼ਾਮਿਲ ਨੇ। ਔਰ ਇਹਨਾਂ ਦੋਵਾਂ ਬਾਰੇ, ਯਾਨੀ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਔਰ ਸਰਬਜੀਤ ਸਿੰਘ ਖਾਲਸਾ ਬਾਰੇ ਟਿੱਪਣੀ ਵੀ ਕੀਤੀ ਹੈ ਗਿਆਨੀ ਬੂਟਾ ਸਿੰਘ ਨੇ। ਕਹਿੰਦੇ ਕਿ ਸਰਬਜੀਤ ਸਿੰਘ ਖਾਲਸਾ ਇੱਕ ਇੰਟਰਵਿਊ 'ਚ ਕਹਿੰਦਾ ਕਿ ਉਹ ਦਾੜ੍ਹੀ ਰੰਗਦਾ ਹੈ, ਤੇ ਜਦੋਂ ਪੁੱਛਿਆ ਗਿਆ ਕਿ ਕੀ ਤੁਸੀਂ ਅਕਾਲ ਤਖਤ ਸਾਹਿਬ ਸਾਹਮਣੇ ਪੇਸ਼ ਹੋਗੇ, ਕਹਿੰਦੇ ਹੋ ਜਾਂਗੇ, ਮਾਫੀ ਮੰਗ ਲਾਂਗੇ। ਗਿਆਨੀ ਬੂਟਾ ਸਿੰਘ ਇਸ ਤਰ੍ਹਾਂ ਦੇ ਐਟੀਟਿਊਡ ਦੀ ਪ੍ਰੋੜਤਾ ਕਰਦੇ ਨੇ, ਉਸ ਦੀ ਨਿੰਦਾ ਕਰਦੇ ਨੇ। ਔਰ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਲੈ ਕੇ ਵੀ ਸਿੱਧੀ ਗੱਲ ਕਰਦੇ ਨੇ ਕਿ ਸਿਰਫ ਬਜਟ ਦੇ ਪਿੱਛੇ ਹੈ, ਅਰਬਾਂ ਦਾ ਬਜਟ ਦਿਖਦਾ ਪਿਆ ਪਰਿਵਾਰ ਨੂੰ। ਇੱਥੇ ਕਿਸੇ ਨੂੰ ਕਹਿੰਦੇ ਕਿ ਅਕਾਲ ਤਖਤ ਸਾਹਿਬ ਦੇ ਨਾਲ ਕੋਈ ਮਤਲਬ ਨਹੀਂ ਹੈ, ਕਿਸੇ ਨੂੰ ਮਾਣ ਮਰਿਆਦਾ ਦੇ ਨਾਲ ਕੋਈ ਮਤਲਬ ਨਹੀਂ ਹੈ। ਸਿੱਧਾ ਇਲਜ਼ਾਮ ਲਾਉਂਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜੇ ਮੰਨਣ ਵਾਲੇ ਨੇ ਉਹ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਿੱਧੇ ਤੌਰ ਦੇ ਉੱਤੇ ਨਹੀਂ ਮੰਨਦੇ। ਬੇਸ਼ੱਕ ਬਹੁਤ ਵੱਡੇ ਇਲਜ਼ਾਮ ਲਗਾਏ ਨੇ, ਕਿਉਂਕਿ ਇੱਕ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਪਰਿਵਾਰ ਇੱਕ ਪੰਥਕ ਪਾਰਟੀ ਬਣਦਾ ਜਾ ਰਿਹਾ, ਇੱਕ ਪੰਥਕ ਪਰਿਵਾਰ ਬਣਦਾ ਜਾ ਰਿਹਾ। ਭਾਈ ਅੰਮ੍ਰਿਤਪਾਲ ਸਿੰਘ ਦੀ ਮਾਂ ਨੂੰ ਪੰਥ ਦੀ ਮਾਂ ਕਿਹਾ ਜਾ ਰਿਹਾ ਔਰ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜਿਹੜੇ ਨੇ ਉਹ ਵੀ ਬੜੇ ਪਿਆਰੇ ਜਾ ਰਹੇ, ਸਤਿਕਾਰੇ ਜਾ ਰਹੇ ਨੇ। ਭਾਈ ਅੰਮ੍ਰਿਤਪਾਲ ਸਿੰਘ ਨੂੰ ਤਾਂ ਉੱਦਾਂ ਹੀ ਲੋਕਾਂ ਨੇ ਵੱਡਾ ਫਤਵਾ ਦੇ ਦਿੱਤਾ, ਜਿਸ ਤੋਂ ਇਹ ਸਾਫ਼ ਜ਼ਾਹਿਰ ਹੁੰਦਾ ਹੈ ਕਿ ਪੰਥ ਦੇ ਵਿੱਚ ਇੱਕ ਬੜਾ ਲੰਮਾ ਚੌੜਾ ਤੇ ਉੱਚਾ ਨਾਮ ਬਣ ਗਿਆ ਹੋਇਆ ਇਸ ਪਰਿਵਾਰ ਦਾ। ਪਰ ਇਸ ਦੇ ਬਾਵਜੂਦ ਗਿਆਨੀ ਬੂਟਾ ਸਿੰਘ ਨੇ ਆਪਣਾ ਪੱਖ ਸਾਹਮਣੇ ਰੱਖਿਆ। ਕੀ ਕੁਝ ਬੋਲੇ ਨੇ, ਆਓ ਕੁਝ ਗੱਲਾਂ ਤੁਹਾਨੂੰ ਦੱਸਦੇ ਹਾਂ।
ਹੁਣ ਇਹ ਚਾਹੁੰਦੇ ਨੇ ਵੀ ਜਿੱਥੇ ਸਾਡੇ ਕੋਲ ਵੀਹ ਪੱਚੀ ਕਰੋੜ ਹੈ, ਉੱਥੇ ਵੀਹ ਪੱਚੀ ਅਰਬ ਆਵੇ ਸਾਡੇ, ਯਾਨੀ ਕਿ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਹੋਵੇ, ਅਰਬਾਂ ਖਰਬਾਂ ਦੇ ਬਜਟ ਤੇ ਸਾਡਾ ਕਬਜ਼ਾ ਹੋਵੇ। ਮਤਲਬ ਇਹ ਹੈ।